ਲੋਕ ਸਭਾ ਸੀਟ ਖਡੂਰ ਸਾਹਿਬ ਨੂੰ ਲੈ ਕੇ ਹੋਇਆ ਵੱਡਾ ਖੁਲਾਸਾ, ਅੰਮ੍ਰਿਤਪਾਲ ਸਿੰਘ ਨਿਕਲਿਆ ਆਮ ਆਦਮੀ ਪਾਰਟੀ ਦਾ ਬੰਦਾ। ਹੁਣ ਕੀ ਸ਼੍ਰੋਮਣੀ ਅਕਾਲੀ ਦਲ ਦੇ ਹਰਪਾਲ ਸਿੰਘ ਭਲੇਰ, ਜਿਨ੍ਹਾਂ ਨੇ ਕਿ ਚੋਣਾਂ ਦੇ ਲਈ ਆਪਣਾ ਫਾਰਮ ਭਰ ਦਿੱਤਾ ਹੈ, ਕਿਆ ਉਹ ਲੜਨਗੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ? ਤੁਸੀਂ ਦੇਖ ਰਹੇ ਹੋ ਆਪਸੀ ਸਾਂਝ ਟੀਵੀ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਅੱਜ ਇੱਕ ਹੋਰ ਬਹੁਤ ਵੱਡਾ ਖੁਲਾਸਾ ਜਿਹੜਾ ਤੁਹਾਡੇ ਸਾਹਮਣੇ ਇਸ ਰਿਪੋਰਟ ਰਾਹੀਂ ਲੈ ਕੇ ਆਏ ਹਾਂ ਕਿ ਅੰਮ੍ਰਿਤਪਾਲ ਸਿੰਘ ਨਾਮ ਦਾ ਇੱਕ ਬੰਦਾ, ਜਿਸ ਨੇ ਕਿ ਖਡੂਰ ਸਾਹਿਬ ਤੋਂ, ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਲਈ ਨਾਮਜ਼ਦ ਕੀਤਾ ਹੈ ਆਪਣੇ ਆਪ ਨੂੰ, ਫਾਰਮ ਭਰਿਆ ਹੈ। ਉੱਥੇ ਇੱਕ ਐਪ ਹੈ ਨੋ your candidate, ਕਿ ਤੁਸੀਂ ਆਪਣੇ ਕੈਂਡੀਡੇਟ ਹਲਕੇ ਦੇ ਵਿੱਚੋਂ ਜੋ ਵੀ ਖੜਾ ਹੈ ਉਹਦੇ ਬਾਰੇ 'ਚ ਜਾਣਨਾ ਹੋਵੇ ਤਾਂ ਉਸ ਐਪ ਦੇ ਵਿੱਚ ਜਾ ਕੇ, ਨੋ your candidate ਦੇ ਵਿੱਚ ਜਾ ਕੇ ਤੁਸੀਂ ਸਾਰੀ ਡਿਟੇਲ ਹਾਸਲ ਕਰ ਸਕਦੇ ਹੋ। ਇਸੇ ਤਰ੍ਹਾਂ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਹਲਕਾ ਖਡੂਰ ਸਾਹਿਬ ਤੋਂ ਆਪਣੇ ਆਪ ਨੂੰ ਚੋਣਾਂ ਦੇ ਲਈ ਖੜਾ ਕੀਤਾ ਸੀ, ਤਾਂ ਨਾਲ ਹੀ ਇੱਕ ਹੋਰ ਅੰਮ੍ਰਿਤਪਾਲ ਸਿੰਘ ਜਿਹੜਾ ਹੈ ਉਸ ਹਲਕੇ ਦੇ ਵਿੱਚੋਂ ਚੋਣਾਂ ਦੇ ਲਈ ਆਪਣਾ ਫਾਰਮ ਭਰਨ ਦੇ ਲਈ ਪਹੁੰਚ ਗਿਆ ਔਰ ਉਸਨੇ ਫਾਰਮ ਭਰ ਕੇ ਆਪਣਾ ਨਾਮ ਦੇ ਦਿੱਤਾ। ਜਦੋਂ ਅਸੀਂ ਉਸ ਐਪ ਦੇ ਰਾਹੀਂ ਇਹ ਪਤਾ ਕੀਤਾ ਕਿ ਇਹ ਆਖਰ ਅੰਮ੍ਰਿਤਪਾਲ ਸਿੰਘ ਹੈ ਕੌਣ, ਤਾਂ ਪਤਾ ਲੱਗਿਆ ਕਿ ਉਹ ਅੰਮ੍ਰਿਤਪਾਲ ਸਿੰਘ ਜਿਸ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪਰਚਾ ਦਾਖਲ ਕੀਤਾ ਹੈ, ਉਹ ਅੰਮ੍ਰਿਤਪਾਲ ਸਿੰਘ ਜਿਹੜਾ ਹੈ ਉਹ ਨਿਕਲਿਆ ਹਲਕਾ ਫਰੀਦਕੋਟ ਦੇ ਆਮ ਆਦਮੀ ਪਾਰਟੀ ਦਾ ਵਾਈਸ ਪ੍ਰਧਾਨ। ਤੁਹਾਨੂੰ ਦੱਸ ਦਈਏ ਕਿ ਉਸ ਦੀ ਜਿਹੜੀ ਫੇਸਬੁੱਕ ਆਈਡੀ, ਜਿਹੜੀ ਸਕਰੀਨ ਦੇ ਉੱਤੇ ਨਾਲ ਦੇ ਨਾਲ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ, ਉਸ ਦੀ ਫੇਸਬੁੱਕ ਆਈਡੀ ਦੇ ਵਿੱਚੋਂ ਉਸ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਹੈ। ਉਸ ਪੂਰੀ ਫੇਸਬੁੱਕ ਆਈਡੀ ਦੇ ਵਿੱਚ ਜਿੰਨੀਆਂ ਵੀ ਫੋਟੋਆਂ ਹਨ, ਜਿੰਨਾ ਵੀ ਅਸੀਂ ਸਕਰੋਲ ਕਰਕੇ ਦੇਖੀਏ, ਤੁਸੀਂ ਵੀ ਖੁਦ ਵੀ ਦੇਖ ਲੈਣਾ ਕਿ ਉਸ ਦੇ ਵਿੱਚ ਉਸਨੇ ਕਿਤੇ ਵੀ ਗੋਲ ਦਸਤਾਰ ਜਿਹੜੀ ਹੈ ਉਹ ਨਹੀਂ ਬੰਨੀ। ਮਗਰ ਫਾਰਮ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਪਰਚਾ ਉਸਨੇ ਭਰਿਆ ਹੈ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ, ਉਹਦੇ ਵਿੱਚ ਉਸਨੇ ਬਿਲਕੁਲ ਹੂਬਹੂ ਭਾਈ ਅੰਮ੍ਰਿਤਪਾਲ ਸਿੰਘ ਵਰਗੀ ਦਸਤਾਰ ਬੰਨ੍ਹ ਕੇ ਹੀ ਫੋਟੋ ਲਾਈ ਹੈ ਅਤੇ ਨਾਮ ਵੀ ਅੰਮ੍ਰਿਤਪਾਲ ਸਿੰਘ ਹੀ ਉਸ ਦਾ ਹੈਗਾ। ਤੋ ਦੇਖਣ ਵਾਲੀ ਗੱਲ ਇਹ ਹੈ, ਕਿਆ ਹੁਣ ਜਿਹੜੇ ਵੋਟਰ ਹਨ ਉਹਨਾਂ ਨੂੰ ਆਮ ਆਦਮੀ ਪਾਰਟੀ, ਜਿਵੇਂ ਕਿ ਫੇਸਬੁੱਕ ਆਈਡੀ ਤੇ ਉਹਦੀ ਜਿਹੜਾ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ vice president, Lok Sabha vice president Faridkot. ਬੜੀ ਵੱਡੀ ਗੱਲ ਹੈ ਫਰੀਦਕੋਟ ਔਰ ਖਡੂਰ ਸਾਹਿਬ ਦਾ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਆਪਸ 'ਚ ਜੁੜ ਗਏ ਨੇ। ਹੁਣ ਕੀ ਆਮ ਆਦਮੀ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰੀ ਹੋਈ ਹੈ? ਲੱਗਦਾ ਤਾਂ ਕੁਝ ਇਵੇਂ ਹੀ ਹੈ। ਪਰ ਹੁਣ ਇੱਕ ਹੋਰ ਗੱਲ ਜਿਹੜਾ ਖੁਲਾਸਾ ਅਸੀਂ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ, ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ, ਇੱਕ ਦੋ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਨਿਊਜ਼ ਚੈਨਲ ਜਿਹੜੇ ਨੇ ਖਬਰਾਂ ਚਲਾ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਮਾਨ ਦਾ ਜਿਹੜਾ ਕੈਂਡੀਡੇਟ ਹੈ ਹਰਪਾਲ ਸਿੰਘ ਬਲੇਰ, ਉਹਨਾਂ ਨੇ ਵੀ ਆਪਣਾ ਪਰਚਾ ਜਿਹੜਾ ਹੈ ਉਹ ਭਰ ਦਿੱਤਾ ਹੈ। ਜੀ ਹਾਂ, ਪਰਚਾ ਉਹਨਾਂ ਨੇ ਭਰਿਆ ਹੈ, ਮਗਰ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਹੀ ਇਹ ਖੁਲਾਸਾ ਕਰ ਦਿੱਤਾ ਹੋਇਆ ਹੈ ਕਿ ਜੇ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ਾਂ ਦੇ ਨਾਲ ਛੇੜਛਾੜ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ਾਂ ਦੇ ਵਿੱਚ ਕੋਈ ਕਮੀ ਪੇਸ਼ੀ ਕੱਢ ਕੇ ਉਹਨਾਂ ਦੀ ਨਾਮਜ਼ਦਗੀ ਨੂੰ ਜੇਕਰ ਖਾਰਜ ਕੀਤਾ ਜਾਂਦਾ ਹੈ, ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਹੀ ਇਹ ਗੱਲ ਖੁਲਾਸਾ ਕਰਕੇ ਸਾਫ਼-ਸਾਫ਼ ਕਹਿ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਨਹੀਂ ਖੜਾ ਹੋਵੇਗਾ, ਲੇਕਿਨ ਇਹ ਪਰਚਾ ਅਸੀਂ ਉਦੋਂ ਵਾਪਸ ਲੈ ਲਵਾਂਗੇ ਜਦੋਂ ਸਾਨੂੰ ਲੱਗੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਚਾ ਜਿਹੜਾ ਹੈ ਉਹ ਹੁਣ ਪੱਕੇ ਤਰੀਕੇ ਦੇ ਨਾਲ ਤੌਰ ਤੇ ਦਾਖਲ ਹੋ ਚੁੱਕਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਭਾਈ ਹਰਪਾਲ ਸਿੰਘ ਬਲੇਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹਨ, ਉਹਨਾਂ ਦੇ ਬਾਰੇ ਜੋ ਕਿਆਸ ਲਗਾਏ ਜਾ ਰਹੇ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਹਨ ਉਹ ਚੁਣਾਅ ਜਿਹੜਾ ਹੈ, ਚੋਣਾਂ ਜਿਹੜੀਆਂ ਹਨ ਉਹ ਲੜਨਗੇ, ਇਹ ਉਹਨਾਂ ਨੇ ਆਪਣੀ ਹੀ ਵੀਡੀਓ ਦੇ ਰਾਹੀਂ ਖੁਲਾਸਾ ਕਰ ਦਿੱਤਾ ਹੈ ਕਿ ਐਸੀ ਕੋਈ ਗੱਲ ਨਹੀਂ, ਜੋ ਵੀ ਖਬਰਾਂ ਨਿਕਲ ਰਹੀਆਂ ਨੇ ਉਹ ਝੂਠੀਆਂ ਨੇ, ਉਹਨਾਂ ਦੇ ਉੱਤੇ ਵਿਸ਼ਵਾਸ ਨਾ ਕੀਤਾ ਜਾਵੇ। ਆਓ ਦੇਖਦੇ ਹਾਂ ਹਰਪਾਲ ਸਿੰਘ ਬਲੇਰ ਨੇ ਕੀ ਕਿਹਾ ਆਪਣੇ ਉਸ ਵੀਡੀਓ ਦੇ ਵਿੱਚ, ਕੀ ਕੀ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਚ ਗੱਲ ਕੀਤੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਰਹੇਗਾ ਖਡੂਰ ਸਾਹਿਬ ਦੀ ਸੀਟ ਤੋਂ। ਆਓ ਸੁਣਦੇ ਹਾਂ ਹਰਪਾਲ ਸਿੰਘ ਬਲੇਰ ਨੂੰ।
ਕਰਦਾ। ਸਤਿਕਾਰਯੋਗ ਖਾਲਸਾ ਜੀ, ਹੁਣੇ ਹੁਣੇ ਇੱਕ ਪੋਸਟ ਪਈ ਆ ਕਿ ਹਰਪਾਲ ਸਿੰਘ ਬਲੇਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਪੇਪਰ ਦਾਖਲ ਕਰਕੇ ਆਇਆ ਹੈ। ਕੋਈ ਸ਼ੱਕ ਨਹੀਂ, ਇਹ ਪਹਿਲੇ ਦਿਨ ਤੋਂ ਅਸੀਂ ਇਹ ਕਿਹਾ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਲਈ ਮੈਦਾਨ ਖਾਲੀ ਨਹੀਂ ਛੱਡਾਂਗੇ, ਕਿਉਂਕਿ ਕਿਤੇ ਸਾਡੇ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਪਾਸ ਹੋਣ ਤੱਕ ਕੋਈ ਇਹ ਨਾ ਸਮਝ ਲੇ ਕਿ ਹੁਣ ਮਾਨ ਦਲ ਵੀ ਵਿੱਚੋਂ ਪਾਸੇ ਹੋ ਗਿਆ ਵਾ ਤੇ ਹੁਣ ਅਸੀਂ ਭਾਊ ਦੇ ਕਾਗਜ਼ ਕਿਤੇ ਰਿਜੈਕਟ ਕਰ ਦਾਂਗੇ। ਇਹ ਅਸੀਂ ਇੱਕ ਦਬਾਅ ਬਣਾਇਆ ਹੈ ਕਿ ਜੇ ਪਾਲ ਸਿੰਘ ਦੇ ਕਾਗਜ਼ਾਂ ਨਾਲ ਛੇੜਛਾੜ ਕਰੋਗੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿਆਰ ਰਹੂਗਾ ਤੇ ਬਾਕੀ ਪਾਰਟੀਆਂ ਵਾਸਤੇ ਮੈਦਾਨ ਖਾਲੀ ਨਹੀਂ ਛੱਡਾਂਗੇ। ਪਰ ਅੱਜ ਮੈਂ ਉਸੇ ਗੱਲ ਤੇ, ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਈ ਫੈਸਲਾ ਲੈਂਦੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਉਹਦੇ ਤੇ ਪੱਕੇ ਰਹਿੰਦੇ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਕੱਲ ਪੜਤਾਲ ਹੈ, ਪੜਤਾਲ ਤੱਕ ਪਾਸ ਹੋ ਜਾਣ, ਠੀਕ ਪਾਏ ਜਾਣ ਤੇ ਅਸੀਂ ਉਸੇ ਵੇਲੇ ਵਿਡਰੋ ਕਰਾਂਗੇ।
ਜਿਹੜੀ ਗੱਲ ਕਹੀ ਆ ਉਹਦੇ ਤੇ ਪੂਰੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਤੋਂ ਵੱਧ ਸਤਿਕਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਕੋਈ ਕਰ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਪਹਿਲੇ ਦਿਨ ਤੋਂ ਭਾਊ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ ਤੇ ਉਹਨਾਂ ਨੂੰ ਐਂਡ ਤੱਕ ਚੱਲਾਂਗੇ, ਕਿਉਂਕਿ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਸਾਡਾ ਫੈਸਲਾ ਹੋਇਆ ਹੈ ਕਿ ਅਸੀਂ ਮੈਦਾਨ ਦੇ ਵਿੱਚ ਆਵਾਂਗੇ ਨਹੀਂ, ਉਲਟਾ ਉਹਨਾਂ ਦੀ ਸਪੋਰਟ ਕਰਾਂਗੇ ਔਰ ਦਿਨ ਰਾਤ ਇੱਕ ਕਰਕੇ ਕਰ ਰਹੇ ਹਾਂ। ਤੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਅਸੀਂ ਜਿਹੜੀ ਗੱਲ ਕੀਤੀ ਆ ਉਹਦੇ ਤੇ ਅੱਜ ਵੀ ਪੱਕੇ ਆ। ਸਿਰਫ ਇਸੇ ਕਰਕੇ ਇਹ ਕੁੰਡਾ ਰੱਖਿਆ ਇੱਕ ਰਵਾਇਤੀ ਪਾਰਟੀਆਂ ਦੇ ਉੱਤੇ, ਇੱਕ ਦਿੱਲੀ ਤੇ, ਕਿ ਦਿੱਲੀ ਕਿਤੇ ਇਹ ਨਾ ਸਮਝ ਲੇ ਕਿ ਅਸੀਂ ਮਾਨ ਦਲ ਨੂੰ ਵੀ ਪਾਸੇ ਕਰ ਦਿੱਤਾ ਤੇ ਅਸੀਂ ਹੁਣ ਭਾਊ ਦੇ ਕਾਗਜ਼ਾਂ ਨਾਲ ਛੇੜਛਾੜ ਕਰੀਏ। ਤੇ ਅਸੀਂ ਜੀ ਜਾਨ ਨਾਲ ਆਪਣੇ ਵੱਡੇ ਭਾਊ ਨੂੰ ਜਿਤਾ ਕੇ ਬਾਹਰ ਲਿਆਵਾਂਗੇ ਤੇ ਉਹਦੇ ਨਾਲ ਸਾਥੀ ਜਿਹੜੇ ਆ ਭਾਈ ਦਲਜੀਤ ਸਿੰਘ ਕਲਸੀ ਸਾਹਿਬ, ਬੁੱਕਣ ਵਾਲਾ ਸਾਹਿਬ, ਰੌਂਕੇ ਸਾਹਿਬ, ਬਸੰਤ ਸਿੰਘ ਜੀ, ਚਾਚਾ ਹਰਜੀਤ ਸਿੰਘ ਜੀ, ਬਾਜੇ ਵਾਲਾ ਸਾਹਿਬ ਪ੍ਰਧਾਨ ਮੰਤਰੀ ਤੇ ਔਜਲਾ ਸਾਹਿਬ ਤੇ ਇੱਥੇ ਹਰਮੇਲ ਸਿੰਘ ਜੋਧੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ, ਉਹਦੇ ਨਾਲ ਗੁਰਪ੍ਰੀਤ ਸਿੰਘ ਸਾਡਾ ਵੀਰ, ਜਿਹੜਾ ਅਸੀਂ ਸਾਰੇ ਜਾਣੇ ਉੱਥੇ 30 ਬੰਦੇ ਇੱਥੇ ਵੀ ਆ। ਜਿੰਨੇ ਵੀ ਸਾਡੇ ਇਹ ਸਿੱਖ ਜਿਹੜੇ ਗਏ, ਕਿਸੇ ਵੱਟ ਬੰਨੇ ਦੀ ਲੜਾਈ ਤੋਂ ਨਹੀਂ ਗਏ, ਇਹ ਗਏ ਆ ਸਾਡੀ ਪੱਗ ਦਾ ਕਰਕੇ, ਸਿੱਖ ਕੌਮ ਦਾ ਕਰਕੇ, ਪੰਜਾਬੀਅਤ ਦਾ ਕਰਕੇ ਤੇ ਜੋ ਸਾਡੀ ਨਸਲਕੁਸ਼ੀ ਹੋ ਰਹੀ ਹੈ ਉਹਨੂੰ ਬਚਾਉਣ ਵਾਸਤੇ। ਤੇ ਇਹ ਸੀਟਾਂ ਹਰਪਾਲ ਸਿੰਘ ਬਲੇਰ ਵਾਸਤੇ ਕਿੱਡੀ ਕੁ ਗੱਲ ਹੈ ਐਮਪੀ ਐਮਐਲਏ ਦੀ ਸੀਟ। ਅਸੀਂ ਤਾਂ ਆਪਣੇ ਜਾਨ ਵੀ ਵਾਰ ਸਕਦੇ ਹਾਂ ਕੌਮ ਵਾਸਤੋਂ, ਕਿਉਂਕਿ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਫੈਸਲੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲਏ ਹੈ। ਜਿਸ ਟਾਈਮ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਸਾਹਿਬ ਇਲੈਕਸ਼ਨ ਲੜ ਰਹੇ ਸਨ 19 ਦੇ ਵਿੱਚ, ਤੇ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕੈਂਡੀਡੇਟ ਨਹੀਂ ਸੀ ਦਿੱਤਾ। ਬੇਸ਼ੱਕ ਭਾਵੇਂ ਸੁਖਪਾਲ ਸਿੰਘ ਖਹਿਰੇ ਨੇ ਮਾਨ ਸਾਹਿਬ ਦੇ ਅਗਾੜੀ ਕੈਂਡੀਡੇਟ ਸੰਗਰੂਰ ਤੋਂ ਖੜਾ ਕਰਤਾ ਸੀ ਜੱਸੀ ਜਸਰਾਲ, ਪਰ ਸਿਮਰਨਜੀਤ ਸਿੰਘ ਮਾਨ ਨੇ ਹੋਸ਼ਾ ਹੋ ਕੇ ਉਹਨਾਂ ਦੇ ਅਗਾੜੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਬਹੁਤ ਵੱਡੀ ਹੈ। ਤੇ ਅੱਜ ਵੀ ਉਹਨਾਂ ਨੇ ਇਸੇ ਕਰਕੇ ਕਿ ਸਾਡੇ ਬੱਚੇ, ਸਾਡੇ ਨੌਜਵਾਨ ਬਾਹਰ ਆਉਣ, ਤੇ ਉਹਨਾਂ ਨੇ ਮੈਦਾਨ ਉਹਨਾਂ ਵਾਸਤੇ ਖਾਲੀ ਰੱਖਿਆ ਹੈ, ਨਾ ਕਿ ਰਵਾਇਤੀ ਪਾਰਟੀਆਂ ਵਾਸਤੇ। ਸੋ ਮੇਰੀ ਉਹਨਾਂ ਲੋਕਾਂ ਨੂੰ ਅਪੀਲ ਹੈ ਜਿਹੜੇ ਇੱਕਦਮ ਇਹਨਾਂ ਚੀਜ਼ਾਂ ਦਾ ਇਸ਼ੂ ਬਣਾਉਂਦੇ ਆ, ਉਹ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ ਤੇ ਸਾਡੀ ਸਪੋਰਟ ਕਰਨ, ਕਿਉਂਕਿ ਇਹ ਕੌਮ ਦੀ ਗੱਲ ਹੈ, ਪੰਥ ਦੀ ਗੱਲ ਹੈ ਤੇ ਆਪਾਂ ਉਹ ਸਾਰੇ ਵੀਰਾਂ ਨੂੰ ਬਾਹਰ ਲੈ ਕੇ ਆਈਏ। ਤੁਸੀਂ ਬੜਾ ਚਿਰ ਵਜ਼ੀਰੀਆਂ ਹੰਢਾਈਆਂ, ਹੁਣ ਥੋੜਾ ਜਿਹਾ ਸਾਹ ਲੈ ਲਓ ਤੇ ਆਓ ਆਪਾਂ ਨਵੇਂ ਚਿਹਰਿਆਂ ਨੂੰ ਮੌਕਾ ਦਈਏ। ਤੇ ਇਹ ਮੇਰੀਆਂ ਬੇਨਤੀਆਂ ਹੈ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਹਾਂ ਕਿ ਜਿਹੜੀ ਕੌਮ ਸਾਡੀ ਹੈ ਨਿਰੋਲ, ਜਿਹੜੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ, ਉਹ ਹੁਣ ਹਮੇਸ਼ਾ ਹੀ ਕੌਮ ਬਣੀ ਰਵੇ, ਆਪਣਾ ਧੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਧੜਾ ਬਣਾਵੇ ਤੇ ਫਿਰ ਅਸੀਂ ਆਪਣੇ ਗੁਰਧਾਮਾਂ ਦੀ ਸੇਵਾ, ਆਪਣੇ ਪੰਜਾਬ ਦੀ ਸੇਵਾ ਆਪ ਕਰ ਸਕਦੇ ਹਾਂ। ਤੇ ਜਿਹੜਾ ਕੋਈ ਬੰਦਾ ਇਸ ਪੋਸਟ ਨੂੰ, ਇਸ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕਰਦਾ ਹੈ, ਉਹ ਥੋੜੇ ਇੱਕ ਅੱਧੇ ਦਿਨ ਦਾ ਸਬਰ ਕਰਨ, ਭਾਈ ਸਾਹਿਬ ਦੇ ਕਾਗਜ਼ ਪਾਸ ਹੋ ਜਾਂਦੇ ਆ। ਤੇ ਇਹੋ ਹੀ ਗੱਲ ਪਹਿਲੇ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਹੀ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਸਤੇ ਮੈਦਾਨ ਖਾਲੀ ਛੱਡਿਆ ਹੈ ਤੇ ਉਹਨਾਂ ਦੇ ਕਾਗਜ਼ ਪਾਸ ਹੁੰਦਿਆਂ ਹੀ ਵਿਡਰੋ ਕਰਾਂਗੇ ਤੇ ਕਰਾਂਗੇ। ਇਹ ਮੇਰੀਆਂ ਬੇਨਤੀਆਂ ਹੈ, ਇਸ ਗੱਲ ਨੂੰ ਕੋਈ ਵੀ ਇਸ਼ੂ ਨਾ ਬਣਾਵੇ। ਮੇਰੇ ਸਤਿਕਾਰਯੋਗ ਵੀਰ ਸਾਰੇ ਪੰਥ ਦਾ ਭਲਾ ਚਾਹੁੰਦੇ, ਪੰਜਾਬ ਦਾ ਭਲਾ ਚਾਹੁੰਦੇ ਆ। ਮੈਂ ਸਾਰਿਆਂ ਦਾ ਸਤਿਕਾਰ ਧੰਨਵਾਦ ਕਰਦਾ।